ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਿਮਸਰ ਸਾਹਿਬ, ਪਿੰਡ ਰਾਈਮਲ ਮਾਜਰੀ, ਜਿਨ੍ਹਾਂ ਸਥਾਨਾਂ ਤੇ ਸ੍ਰੀਮਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਇਸੇ ਨਗਰ ਦੇ ਮਹਾਂਪੁਰਖ ਹੋਏ, ਫੌਜ ਦੇ ਵਿੱਚੋਂ ਆਏ, ਜਿਨ੍ਹਾਂ ਨੇ ਇਸ ਜਗ੍ਹਾ ਤੇ ਬਹੁਤ ਬੰਦਗੀ ਕੀਤੀ, ਬਹੁਤ ਨਾਮ ਜਪਿਆ। ਤੇ ਸਾਧ ਸੰਗਤ ਜੀ, ਜਦੋਂ ਮਹਾਂਪੁਰਖਾਂ ਨੇ ਇਸ ਸਥਾਨ ਨੂੰ ਬਣਾਇਆ, ਉਦੋਂ ਇਲਾਕੇ ਦੇ ਵਿੱਚ ਦੂਰ ਦੁਰਾਡੇ ਪਿੰਡਾਂ ਦੇ ਵਿੱਚ ਗੁਰੂ ਘਰ ਕੋਈ ਨਹੀਂ ਸੀ ਹੈਗਾ। ਕਹਿਣ ਤੋਂ ਭਾਵ ਗੁਰਸਿੱਖੀ ਦਾ ਪਹਿਲਾ ਕੇਂਦਰ ਵੀ ਇਹੋ ਹੈ। ਤੇ ਸਾਧ ਸੰਗਤ ਜੀ, ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ ਆਪਣੀ ਜ਼ਿੰਦਗੀ ਦੇ ਅੰਤ ਦੇ ਸਮੇਂ ਫਿਰ ਉਹ ਅੱਗੇ ਸੇਵਾ ਸੰਭਾਲ ਗਏ ਸੰਤ ਬਾਬਾ ਇੰਦਰਜੀਤ ਸਿੰਘ ਜੀ, ਪੰਥ ਦੇ ਬਹੁਤ ਵੱਡੇ ਵਿਦਵਾਨ ਨੇ, ਜਿਨ੍ਹਾਂ ਨੂੰ ਆਪਾਂ ਰਕਬੇ ਵਾਲੇ ਮਹਾਂਪੁਰਖ ਕਹਿੰਦੇ ਹਾਂ। ਤੇ ਸਾਧ ਸੰਗਤ ਜੀ, ਹੋਰ ਗੱਲ ਵੇਖੋ, ਇਹਨਾਂ ਸਥਾਨਾਂ ਤੇ ਪੰਥ ਦੇ ਵੱਡੇ ਵੱਡੇ ਵਿਦਵਾਨ ਪੜ੍ਹ ਕੇ ਗਏ ਨੇ। ਪੰਥ ਦੀ ਮਹਾਨ ਜਥੇਬੰਦੀ, ਜਿੱਥੇ ਸਾਧ ਸੰਗਤ ਕੁਰਬਾਨੀਆਂ ਭਰੀ ਜਥੇਬੰਦੀ ਦਮਦਮੀ ਟਕਸਾਲ, ਜਿਹੜੇ ਮੌਜੂਦਾ ਮੁਖੀ ਨੇ ਨਾ, ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ, ਲੈ ਇਹਨਾਂ ਸਥਾਨਾਂ ਤੇ ਪੜ੍ਹ ਕੇ ਗਏ ਨੇ। ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਇਹਨਾਂ ਸਥਾਨਾਂ ਤੇ ਪੜ੍ਹ ਕੇ ਗਏ ਨੇ। ਮੇਰਾ ਤਾਂ ਆਪਣਾ ਨਿੱਜੀ ਤੌਰ ਤੇ ਬੜਾ ਪ੍ਰੇਮ ਹੈ ਗਿਆਨੀ ਬਰਜਿੰਦਰ ਸਿੰਘ ਜੀ ਪਰਵਾਨਾ, ਜਥਾ ਦਮਦਮੀ ਟਕਸਾਲ ਰਾਜਪੁਰਾ, ਉਹ ਵੀ ਕਈ ਵਾਰ ਜ਼ਿਕਰ ਕਰਦੇ ਨੇ, ਬੜਾ ਸਤਿਕਾਰ ਕਰਦੇ ਨੇ, ਬਾਬਾ ਜੀ, ਜਿਨ੍ਹਾਂ ਸਥਾਨਾਂ ਤੋਂ ਤੁਸੀਂ ਸੇਵਾ ਕਰਦੇ ਹੋ, ਅਸੀਂ ਵੀ ਉੱਥੇ ਪੜ੍ਹ ਕੇ ਆਏ ਹਾਂ। ਕਹਿਣ ਤੋਂ ਭਾਵ ਵੱਡੇ ਵੱਡੇ ਵਿਦਵਾਨ ਇਹਨਾਂ ਸਥਾਨਾਂ ਦੇ ਵਿਦਿਆਰਥੀ ਰਹਿ ਕੇ ਗਏ ਨੇ, ਇੱਥੋਂ ਪੜ੍ਹ ਕੇ ਗਏ ਨੇ। ਤੇ ਸਾਧ ਸੰਗਤ ਜੀ, ਦੂਰ ਦੁਰਾਡੇ ਪਿੰਡਾਂ ਦੇ ਵਿੱਚ ਕੋਈ ਗੁਰੂ ਘਰ ਨਹੀਂ ਸੀ ਹੁੰਦਾ, ਕਿੱਥੇ ਲੌਟ, ਕਿੱਥੇ ਤਰਖੇੜੀ। ਸੰਗਤਾਂ ਜਦ ਕੀਰਤਨ ਪ੍ਰਚਾਰ ਪ੍ਰਸਾਰ ਕਰਨ ਜਾਈਦਾ, ਅੱਜ ਵੀ ਦੱਸਦੀਆਂ ਨੇ ਉਹਨਾਂ ਨਗਰਾਂ ਦੀਆਂ ਸੰਗਤਾਂ ਵੀ ਕਿਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਅਸੀਂ ਘਰ ਪਵਾਉਣੇ ਹੁੰਦੇ, ਅਖੰਡ ਪਾਠ ਸਾਹਿਬ ਸਹਿਜ ਪਾਠ ਕਰਾਉਣੇ ਹੁੰਦੇ, ਅਸੀਂ ਰਾਈਮਲ ਮਾਜਰੀ ਤੋਂ ਜਾ ਕੇ ਗੁਰੂ ਮਹਾਰਾਜ ਦੇ ਸਰੂਪ ਲੈ ਕੇ ਆਉਂਦੇ। ਕਿੱਡੀ ਵੱਡੀ ਗੱਲ ਹੈ ਦੇਖੋ ਉਹਨਾਂ ਸਥਾਨਾਂ ਦੀ ਸਿਫਤ। ਗੁਰਸਿੱਖੀ ਦਾ ਉਸ ਵੇਲੇ ਦਾ ਕੇਂਦਰ ਹੈ ਇਹ, ਜਦੋਂ ਇਲਾਕੇ ਦੇ ਦੂਰ ਦੁਰਾਡੇ ਪਿੰਡਾਂ ਵਿੱਚ ਗੁਰੂ ਘਰ ਹੁੰਦਾ ਹੀ ਨਹੀਂ ਸੀ। ਉਸ ਕਰਕੇ ਦਰਸ਼ਨ ਕਰੋ ਸਾਰੇ। ਤੇ ਬੇਅੰਤ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਹਰਨੇਕ ਸਿੰਘ ਜੀ ਲੰਗਰਾਂ ਵਾਲੇ ਮਹਾਂਪੁਰਖ, ਉਹਨਾਂ ਦਾ ਨਗਰ ਦੀਆਂ ਸੰਗਤਾਂ ਨਾਲ ਬੜਾ ਪ੍ਰੇਮ ਹੈ, ਉਹ ਵੀ ਮਹਾਂਪੁਰਖ ਕਈ ਵਾਰ ਆਉਂਦੇ ਰਹਿੰਦੇ ਨੇ। ਤੇ ਸ੍ਰੀਮਾਨ ਸੰਤ ਬਾਬਾ ਦਲਬਾਰਾ ਸਿੰਘ ਜੀ ਰੋਹੀਸਰ ਸਾਹਿਬ ਵਾਲੇ ਮਹਾਂਪੁਰਖ, ਉਹ ਵੀ ਕਈ ਵਾਰ ਆਉਂਦੇ ਜਾਂਦੇ, ਇਹਨਾਂ ਸਥਾਨਾਂ ਤੇ ਰੁਕ ਜਾਂਦੇ ਨੇ। ਉਸ ਕਰਕੇ ਬੜਾ ਸਤਿਕਾਰ ਅੱਜ ਵੀ ਇਹਨਾਂ ਸਥਾਨਾਂ ਦਾ। ਸੋ ਸਾਰੇ ਜ਼ਰੂਰ ਦਰਸ਼ਨ ਕਰੋ ਜੀ। ਗੁਰਦੁਆਰਾ ਨਿਮਸਰ ਸਾਹਿਬ, ਪਿੰਡ ਰਾਈਮਲ ਮਾਜਰੀ, ਭਾਦਸੋਂ ਦੇ ਲਾਗੇ ਪੈਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ। ਵੀਰ ਮਨਵਿੰਦਰ ਸਿੰਘ ਜੀ, ਬੜੀ ਸੇਵਾ ਇਹਦੀ ਜੀ। ਸਾਧ ਸੰਗਤ ਜੀ ਆਏ ਬੜੇ ਪ੍ਰੇਮ ਦੇ ਨਾਲ, ਉਸ ਕਰਕੇ ਇਹਨਾਂ ਦੇ ਪਿਆਰ ਨੂੰ ਮੁੱਖ ਰੱਖਦੇ ਹਾਂ, ਮੈਂ ਵੀ ਜ਼ਰੂਰ ਸਾਡੇ ਗੁਰੂ ਘਰ ਦਾ ਇਤਿਹਾਸ ਜ਼ਰੂਰ ਬੋਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।